ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਅੱਜ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਠੀਕ ਹੈ ਜੀ। ਇੱਕ ਨੰਬਰ ਬਾਈ ਇਹ ਤੋਂ ਸ਼ੁਰੂ ਕਰ ਲੈਂਦੇ, ਕੀ ਡਿਟੇਲ ਹੈ ਜੀ?
ਹਾਂਜੀ, ਇਹ ਸਾਹੀਵਾਲ ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ।
ਤੇ ਦਿਨ ਦਿਨ ਲੈ ਜੂਗੀ ਪੰਜ ਲੈ ਜੇ, ਛੇ ਲੈ ਜੇ, ਸੀਲ ਠੰਡੀ ਬਹੁਤ ਆ।
ਦਿਨ ਕਿੰਨੇ ਲੈ ਜੂ? ਠੀਕ ਹੈ। ਸਿੰਗ ਸੁੰਗਾ ਮਾਰਦੀ ਮੁਰਦੀ ਤਾਂ ਨਹੀਂ?
ਮੈਂ ਨਾ ਜਮਾਂ ਹੀ ਨਹੀਂ ਇਹਦਾ, ਜਿਵੇਂ ਮਰਜ਼ੀ ਥੱਲੇ ਸਿੰਗਾ ਸੁੰਗਾ ਦਾ ਕੋਈ ਚੱਕਰ ਨਹੀਂ।
ਲਓ ਜੀ, ਝੂਟੀ ਚੱਲਿਓ ਭਲਾ, ਸਿੰਗਾਂ ਨਾਲ ਝੂਟੀ ਚੱਲਿਓ ਭਲਾ, ਥਣਾਂ ਨਾਲ ਝੂਟੀ ਚੱਲਿਓ, ਕੋਈ ਪਰਵਾਹ ਨਹੀਂ।
ਹਾਂ, ਉਦਾਂ ਦਾ ਕੋਈ ਚੱਕਰ ਨਹੀਂਗਾ।
ਬਾਕੀ ਕੱਦ ਵਜਨ ਕਾਟ ਦੀ ਚੰਗੀ, ਕਿੰਨਾ ਕੁ ਪਾ ਜਾਊ?
ਜਾਣੀ ਉਹ ਉਹ ਕਹਿੰਦੇ ਸੀ ਵੀ ਇਹ ਸਾਡਾ ਚੌਦਾਂ ਕਿਲੋ ਚੋਇਆ ਹੋਇਆ ਹੈ ਪਹਿਲੇ ਸੂਏ ਦਾ, ਤੇ ਚੌਦਾਂ ਪੰਦਰਾਂ ਮੰਨ ਕੇ ਚੱਲੋ ਚੱਲੋ ਵੀ ਇੰਨਾ ਕੁ ਤਾਂ ਕੱਢੂਗੀ ਕੱਢੂਗੀ।
ਠੀਕ ਹੈ ਜੀ। ਇੰਨਾ ਕੁ ਤਾਂ ਕੋਈ ਬਾਲਾ ਵੀ ਨਹੀਂ ਬਈ, ਵਜਨ ਵਾਲੀ ਆ।
ਹਾਂਜੀ, ਵਜਨ ਵਾਲੀ ਆ ਪੂਰੀ।
ਤੋਰ ਕੇ ਦਿਖਾ ਦਿਓ ਜੀ।
ਬਾਕੀ ਊਂ ਸੀਲ ਠੰਡੂ ਆ, ਭਾਵੇਂ ਬਿਨਾਂ ਨਿਆਣੇ ਤੋਂ ਬੈਠਾ ਰਹੇ ਬੰਦਾ।
ਦੂਜਾ ਸੂਆ। ਠੀਕ ਆ ਜੀ। ਲਓ ਜੀ, ਬਾਈ ਕਹਿੰਦਾ ਕਰਮ ਵਾਲੀ ਐਚ ਐਫ ਨਾਲੋਂ ਵੀ ਜ਼ਿਆਦਾ ਸੀਲ ਸਾਊ ਆ, ਸਿੰਗੀ ਆ, ਪਰ ਡਰਿਓ ਨਾ, ਮਾਰਦੀ ਭੋਰਾ ਨਹੀਂ।
ਆ ਜਾ, ਇਹ ਤਾਂ ਢਿੱਲਾਂ ਬਹੁਤ ਪਈਆਂ ਇਹ
ਚਾਹੇ ਝੂਟੀ ਚੱਲਿਓ ਸਿੰਗਾਂ ਨਾਲ, ਚਾਹੇ ਹਵਾਨੇ ਨਾਲ ਝੂਟੀ ਚੱਲਿਓ, ਢਿੱਲਾਂ ਹਜੇ ਬਹੁਤ ਪਈਆਂ ਨੇ। ਦਿਨ ਡੇਟ ਮੁਤਾਬਕ ਸੱਤ ਪਏ ਆ, ਸੱਤਾਂ ਦਿਨਾਂ ਦੇ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ।
ਇਹਦਾ ਵਿਹੜੇ ਦੇ ਵਿਚਾਲੇ ਖੜਾ ਕੇ ਲੈ ਭਾਵੇਂ ਬੈਠਾ ਰਹੇ, ਆਹ ਸਾਈਡ ਰੱਸਾ ਉੱਤੇ ਸੱਟਦਾ ਤੇ ਜਿਵੇਂ ਮਰਜ਼ੀ ਬੈਠਾ ਰਹੇ।
ਮਾਲਕਾਂ ਨੇ ਦੱਸਿਆ, ਠੀਕ ਆ, ਮਾਲਕਾਂ ਨੇ ਦੱਸਿਆ ਕਿ ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਦਿੱਤਾ ਤੇ ਚੌਦਾਂ ਪੰਦਰਾਂ ਹੀ ਬਾਈ ਕਹਿੰਦਾ ਐਤਕੀ ਯਾਰ ਆਪਾਂ ਕਹਿ ਕੇ ਦੇਣੀ ਆ।
ਬਾਹਲੀ ਠੰਡੀ ਆ ਇਹ ਤਾਂ ਕਰਮਾਂ ਵਾਲੀ।
ਬਾਕੀ ਸੇਵਾ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ।
ਆ ਜਾ,
ਥਣਾਂ ਦੀ
ਵੱਧ ਕਰਨ ਕਰਨ ਵਾਲਾ ਹੋਇਆ ਤਾਂ ਸਤਾਰਾਂ ਅਠਾਰਾਂ ਲੀਟਰ ਵੀ ਲੈ ਜਾਊਗਾ ਬੰਦਾ।
ਸਹੀ ਗੱਲ ਆ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ਼ ਆ ਜੀ। ਮੁੱਲ ਬਈ ਇਹ ਤਾਂ ਜਾਇਜ਼ ਆ ਜੀ।
ਜਮਾ ਲੈਣ ਦੇਣੀ
ਲੈਣ ਦੇਣ ਬਸ ਸੌ ਰੁਪਈਆ ਛੋੜ ਹੀ ਹੋਵੇ।
ਛੱਤੀ ਹਜ਼ਾਰ ਰੁਪਇਆ ਲੈਣਾ।
ਲਓ ਜੀ, ਆਹ ਆਫਰ 'ਚ ਤੁਹਾਨੂੰ ਗਾਂ ਨਹੀਂ ਮਿਲਣੀ, ਛੱਤੀ ਹਜ਼ਾਰ 'ਚੋਂ ਛੋੜ ਹੋ ਜਾਊਗੀ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ। ਸਮੀ ਇੱਕ ਬਾਈ ਹੋਰ ਜਿਹੜਾ ਇਹਦਾ ਦੁੱਧ ਮੱਝਾਂ ਦੇ ਬਰੋਬਰ ਹੀ ਜਾਣਾ, ਤੇ ਗਰਮੀ ਤਾਂ ਬਸ ਸਤਿ ਸ੍ਰੀ ਅਕਾਲ ਹੀ ਆ।
ਇਹ ਤਾਂ ਗਾਂ ਗਾਂ ਕੋਲੇ ਬਹੁਤ ਜ਼ਿਆਦਾ ਢਿੱਲਾਂ ਪਈਆਂ, ਮੱਝਾਂ 'ਚ ਹੀ ਜਾਂਦਾ ਇਹਦਾ। ਹਾਂਜੀ, ਗਰਮੀ ਵਾਲੀ ਫਰਿੱਜ ਆ ਇਹਦਾ, ਭਾਵੇਂ ਤਿੰਨ ਵਾਲੀ ਚੋਲੋ ਗਰਮੀ 'ਚ।
ਹਾਂ, ਫਰਿੱਜ ਆ ਤੇ ਗਰਮੀ ਤਾਂ ਮਨਾਉਣੀ ਨਹੀਂ ਕਰਮ ਵਾਲੀ ਨੇ, ਨਹੀਂ ਤੇ ਜੀਭ ਦੋ ਗਿੱਠਾਂ ਬਾਹਰ ਹੀ ਹੁੰਦੀ ਆ ਗਾਈਆਂ ਦੀ, ਪਰ ਇਹ ਕਰਮ ਵਾਲੀ ਦੀ ਨਹੀਂ ਹੁੰਦੀ ਕਿਉਂਕਿ ਸਾਹੀਵਾਲ ਦਾ ਸਾਹੀਵਾਲ ਚ ਪੈ ਜਾਂਦੀ ਹੈ ਜੀ।
ਹਾਂ, ਸਹੀ ਗੱਲ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ।
ਦੋ ਨੰਬਰ ਇਹ ਵੀ ਜਰਸੀ ਵਾਲੇ।
ਇਹ ਪਹਿਲਾ ਸੂਆ ਜਰਸੀ ਕ੍ਰਾਸ ਆ ਵੀਰੇ। ਸੀਲ ਠੰਡੀ ਲੈ, ਸੀਲ ਠੰਡੀ ਇਹ ਵੀ ਬਹੁਤਾ, ਦੰਦ ਦੋ ਦੰਦ ਵੱਛੀ ਆ।
ਦੰਦੋ ਬਾਈ? ਮੂੰਹ ਤੋਂ ਦੋ ਦੰਦ ਵੱਛੀ ਆ ਜੀ, ਸੀਲ ਠੰਡੀ ਪੂਰੀ ਆ, ਅੰਤ ਕੋਈ ਨਹੀਂ, ਚਾਹੇ ਪੈਰਾਂ ਨੂੰ ਝੂਟੀ ਚੱਲਿਓ।
ਹਾਂਜੀ, ਲੈ ਸੀਲ ਠੰਡੀ ਲੈ ਪੂਰੀ ਸਾਰੇ ਕਰ। ਹਾਂ
ਕੱਦ ਕਾਠ ਦੇ ਵਜਨ ਦੀ ਓਕੇ ਆ, ਥਣਾਂ ਦੀ ਵੀ ਦੋਨੇ ਓਕੇ ਆ ਬਾਈ।
ਹਾਂ, ਥਣਾਂ ਦੀ ਓਕੇ ਹੋਣਗੀਆਂ ਬਈ, ਹੋਈ ਵੀ ਬੰਦਾ ਥੱਲੇ।
ਠੀਕ ਆ, ਬਾਹਰ ਲਿਆਈ ਵੀਰ, ਦਿਨ ਕਿੰਨੇ ਲੈ ਜੂ?
ਪਰ ਫਿਰ ਵੀ ਆਪਾਂ ਕਹਿ ਦਿੰਦੇ ਆ ਵੀ ਆਪਾਂ ਪਾਸ ਕਰਕੇ ਲਿਆ, ਆਪਣੇ ਘਰੋਂ ਪਾਸ ਕਰਕੇ ਲੈ ਕੇ ਜਾਓ।
ਸਹੀ ਗੱਲ, ਮੈਂ ਹਰੇਕ ਵੀਡੀਓ 'ਚ
ਆਪਾਂ ਅਗਲੇ ਅਗਲੇ ਦੇ ਘਰ ਦੀ ਤਸੱਲੀ ਨਹੀਂ ਲੈਂਦੇ ਗੇ ਹਨਾ। ਇਹ ਸਾਰੀਆਂ ਚੀਜ਼ਾਂ ਇਹ ਪਤਾ ਨਹੀਂ ਸਾਰੇ ਬੰਦੇ ਦਾ ਨਹੀਂ ਭਰੋਸਾ ਹੁੰਦਾ, ਆਪਾਂ ਜਾਨਵਰ ਦਾ ਕੀ ਲੈ ਲਾਂਗੇ।
ਸਹੀ ਬੰਦੇ ਦਾ ਨਹੀਂ ਪਤਾ। ਸਹੀ ਗੱਲ ਹੈ ਜੀ। ਮੈਂ ਹਰੇਕ ਵੀਡੀਓ 'ਚ ਹੀ ਕਹਿੰਦਾ ਹੁੰਦਾ ਬਈ ਜਿਹੜਾ ਕੋਈ ਗੱਭਣ ਪਸ਼ੂ ਹੁੰਦਾ, ਵੈਸੇ ਤਾਂ ਬਾਈ ਦੀਆਂ ਚੈੱਕ ਕਰਕੇ ਲਿਆਂਦੀਆਂ ਹੁੰਦੀਆਂ, ਪਰ ਤੁਸੀਂ ਆਪਦੀ ਹਾਂ ਤੁਸੀਂ ਤਸੱਲੀ ਵਾਸਤੇ ਬਾਈ ਦੇ ਘਰੇ ਥਣ ਜ਼ਰੂਰ ਪਾਸ ਕਰ ਲਿਆ ਕਰੋ, ਤੇ ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਆ ਕਰੋ।
ਆਪਾਂ ਵੀ ਪੈਸੇ ਦੇ ਕੇ ਆਏ ਆ, ਚੈੱਕ ਪਾਸ ਕਰਕੇ ਲੈ ਕੇ ਆਏ ਆ।
ਜੇ ਕੋਈ ਤੋਕੜ ਗੱਭਣ ਆ ਤਾਂ ਡਾਕਟਰ ਆਪਦਾ ਨਾਲ ਲੈ ਕੇ ਆਇਆ ਕਰੋ, ਕਿਉਂਕਿ ਬਾਈ ਕਈ ਵਾਰ ਲਾਂਭੇ ਵਾਲੀ ਗੱਲ ਹੋ ਜਾਂਦੀ ਆ, ਉਹਦੇ 'ਚ ਦੋਨਾਂ ਧਿਰਾਂ ਦੀ ਬੇਇੱਜ਼ਤੀ ਹੋ ਜਾਂਦੀ ਆ, ਫਿਰ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ, ਉਹ ਮੁੜ ਕੇ ਉਹ ਚੰਗਾ ਨਹੀਂ ਲੱਗਦਾ ਗਾ ਯਾਰ, ਕਿਉਂ ਆਪਣਾ ਰੋਜ਼ ਦਾ ਕੰਮ ਆ ਪਸ਼ੂ ਲੈਣਾ ਦੇਣਾ।
ਸਹੀ ਕੰਮ ਸਹੀ ਗੱਲ ਆ ਜੀ, ਰੋਜ਼ ਦਾ ਕੰਮ ਆ, ਰੋਜ਼ ਨਵੇਂ ਬੰਦੇ ਨੂੰ ਪਸ਼ੂ ਦੇਣਾ, ਤੇ ਉਹਦੇ ਨਾਲ ਨਾ ਫਿਰ ਮਾਰਕੀਟ ਡਾਊਨ ਹੋ ਜਾਂਦੀ ਆ।
ਹਾਂ, ਆ ਜਾ
ਜ਼ਰੂਰੀ ਆ ਕਿਉਂਕਿ ਆਪਾਂ ਪੈਸੇ ਲਾਉਣੇ, ਆਪਾਂ ਕਿਹੜਾ ਫ੍ਰੀ ਲੈਣਾ ਕਿਸੇ ਤੋਂ, ਪੈਸੇ ਲਾਉਣੇ ਆਪਣਾ ਹੱਕ ਬਣਦਾ ਪੂਰੀ ਤਸੱਲੀ ਕਰਨ ਦਾ, ਕਿਉਂਕਿ ਬਾਈ ਨੇ ਵੀ ਵੀਡੀਓ 'ਚ ਵੀ ਆਪਾਂ ਕਹਿ ਹੀ ਦਿੰਦਾ, ਬਾਈ ਵੀ ਕਹਿ ਦਿੰਦਾ ਬਾਈ ਆਪਦੀ ਚੈੱਕ ਜ਼ਰੂਰ ਕਰਿਓ, ਤੇ ਆਪਣਾ ਹੱਕ ਆ ਚੈੱਕ ਕਰਨ ਦਾ।
ਆ ਜਾ। ਸਹੀ ਗੱਲ। ਹਾਂਜੀ ਹਾਂਜੀ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਮੁੱਠੀ ਵਾਲਾ ਥੋੜਾ ਦੂਜਣ ਵਾਲਾ ਥਣ ਲੱਗਾ ਹੋਇਆ
ਠੀਕ ਆ ਜੀ। ਤੇ ਕਿੰਨਾ ਕੁ ਪਾਜੂ ਬਈ ਦੁੱਧ?
ਬਈ, ਚੌਦਾਂ ਪੰਦਰਾਂ ਲੀਟਰ ਪਲਾਉਣੀ ਪਾਊਗੀ, ਆਪਾਂ ਬਾਹਲਾ ਨਹੀਂ ਕਹਿੰਦੇ ਗੇ।
ਬਾਲਣ ਕੱਦ ਵਜਨ ਦੀ ਚੰਗੀ ਆ ਬਈ, ਕੱਦ ਕੁੱਦ ਬਹੁਤ ਆ, ਬਰੀਡ ਵੀ ਕਰਮ ਵਾਲੀ ਚੰਗੀ ਆ, ਰੀੜ ਦੀ ਹੱਡੀ ਚੈੱਕ ਕਰੋ।
ਹਾਂਜੀ, ਕੱਦ ਵਜਨ ਵਾਲੀ ਆ। ਹਾਂ, ਬਾਕੀ ਆ ਅੱਜ ਦਾ ਨਵਾਈ ਧਵਾਈ ਨਹੀਂ, ਉਹ ਚੌਂਕ ਦੌਂਕ ਵਾਲੀ ਸਿੱਧੀ ਆ ਉੱਤੋਂ ਵੀ ਟੋਈ।
ਸਹੀ ਗੱਲ ਆ ਜੀ। ਥੋੜੇ ਅੱਜ ਮੌਸਮ ਠੰਡ ਦਾ ਰੱਬ ਕਰੀ ਬੈਠਾ ਗਾ, ਤਾਂ ਕਰਕੇ ਬਾਈ ਕਹਿੰਦਾ ਨਵਾਈ ਨੀ ਗੀ। ਮੁੱਲ ਬਾਈ ਜਾਇਜ਼ ਚਾਹੀਦਾ
ਇਹਦਾ ਲੈਣ ਦੇਣੀ ਬਿਆਲੀ ਹਜ਼ਾਰ ਰੁਪਇਆ ਕਰ ਦਿਆਂਗੇ ਮਾਨਤਾ।
ਹੋ ਜੂ ਮਾਨਤਾ ਨੇ। ਠੀਕ ਹੈ ਜੀ। ਲੈਣ ਦੇਣ ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਿਆ, ਬਾਕੀ ਉਹਦੇ ਚੋਂ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗਾ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।